ਲੜਕੀ ਨੇ ਪਿੱਛੋਂ ਨਹਿਰ 'ਚ ਰੋੜਦੀ ਹੋਈ ਆ ਰਹੀ ਸੀ, ਚੀਕਾਂ ਮਾਰ ਰਹੀ ਸੀਗੀ। ਸੋ ਉੱਥੇ ਲੋਕ ਖੜੇ ਸੀਗੇ ਤਾਂ ਇੱਕ ਵਿਅਕਤੀ ਨੇ ਪੱਗ ਫੜਾਈ ਤੇ ਦੂਜੇ ਅ, ਗੋਤਾਖੋਰਾਂ ਨੇ ਜੰਪ ਕੀਤੀ। ਪਬਲਿਕ ਦੀ ਮਦਦ ਨਾਲ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨੂੰ ਜੋ ਲੜਕੀ ਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢਣ ਤੋਂ ਬਾਅਦ ਅਸੀਂ ਨਿੱਜੀ ਆਪਣੇ ਵਾਹਨ ਤੇ ਇੱਥੇ ਪਟਿਆਲਾ ਸਿਵਲ ਹਸਪੀਟਲ ਰਜਿੰਦਰਾ ਜੋ ਹੈਗਾ ਉੱਥੇ ਲੈ ਕੇ ਆਏ ਹਾਂ। ਉੱਥੇ ਅਸੀਂ ਆਪਣੇ ਵੱਲੋਂ ਦਾਖਲ ਕਰਾਇਆ।
ਪੰਜਾਬ ਦੇ ਪਟਿਆਲੇ ਸ਼ਹਿਰ ਕੋਲੋਂ ਲੰਘਦੀ ਭਾਖੜਾ ਨਹਿਰ, ਉਸ ਵਕਤ ਅਫਰਾ ਤਫਰੀ ਮਚ ਗਈ ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਸੋਲਾਂ ਸਤਾਰਾਂ ਸਾਲ ਦੀ ਲੜਕੀ ਆਈ। ਉਹਨੇ ਦੇਖਦੇ ਹੀ ਦੇਖਦੇ ਨਹਿਰ ਵਿੱਚ ਛਾਲ ਮਾਰ ਦਿੱਤੀ। ਉੱਥੇ ਮੌਜੂਦ ਲੋਕਾਂ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਨਹਿਰ ਵਿੱਚ ਖੁਦ ਛਾਲ ਮਾਰ ਕੇ ਉਹ ਲੜਕੀ ਨੂੰ ਬਚਾ ਲਿਆ ਗਿਆ। ਦੱਸਿਆ ਇਹ ਲੜਕੀ ਪਟਿਆਲੇ ਇਲਾਕੇ ਦੀ ਰਹਿਣ ਵਾਲੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਲੋਕ ਕੀ ਕਹਿ ਰਹੇ ਨੇ।
ਅੱਜ ਪਸਿਆਣਾ ਥਾਣਾ ਪਸਿਆਣਾ ਤੇ ਉਹਦੇ ਥਾਣੇ ਦੇ ਪਿੱਛੇ ਇੱਕ ਲੜਕੀ ਨੇ ਪਿੱਛੋਂ ਅ, ਨਹਿਰ 'ਚ ਰੋੜਦੀ ਹੋਈ ਆ ਰਹੀ ਸੀ, ਚੀਕਾਂ ਮਾਰ ਰਹੀ ਸੀਗੀ। ਸੋ ਉੱਥੇ ਲੋਕ ਖੜੇ ਸੀਗੇ ਜਿਹੜੇ ਆਪਣੀ ਜ਼ਮੀਨਾਂ ਜ਼ਮੂਨਾਂ ਉੱਥੇ ਦੇਖਦੇ ਨੇ, ਕਿਉਂਕਿ ਨਹਿਰ ਦੇ ਕੰਢੇ ਜ਼ਮੀਨ ਹੈ ਕਿਸਾਨਾਂ ਦੀ। ਤਾਂ ਇੱਕ ਵਿਅਕਤੀ ਨੇ ਪੱਗ ਫੜਾਈ ਤੇ ਦੂਜੇ ਅ, ਗੋਤਾਖੋਰਾਂ ਨੇ ਜੰਪ ਕੀਤੀ। ਪਬਲਿਕ ਦੀ ਮਦਦ ਨਾਲ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨੂੰ ਜੋ ਲੜਕੀ ਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢਣ ਤੋਂ ਬਾਅਦ ਅਸੀਂ ਨਿੱਜੀ ਆਪਣੇ ਵਾਹਨ ਤੇ ਇੱਥੇ ਪਟਿਆਲਾ ਸਿਵਲ ਹਸਪੀਟਲ ਰਜਿੰਦਰਾ ਜੋ ਹੈਗਾ ਉੱਥੇ ਲੈ ਕੇ ਆਏ ਹਾਂ। ਉੱਥੇ ਅਸੀਂ ਆਪਣੇ ਵੱਲੋਂ ਦਾਖਲ ਕਰਾਇਆ। ਅ, ਜਿਹਦਾ ਇਹਦੇ ਇੱਕ ਨੰਬਰ ਕੁੜੀ ਨੇ ਮੈਂ ਹਾਲਾਤ ਦੇ ਵਿੱਚ ਦਿੱਤੇ, ਉਹ ਉਹਦੀ ਮਾਂ ਦਾ ਨੰਬਰ ਸੀਗਾ, ਜਿਹਨੇ ਦੱਸਿਆ ਵੀ ਮੈਂ ਲੜਕੀ ਜਿਹੜੀ ਹੈ ਕਿਤੇ ਸਕੂਲ 'ਚ ਪੜ੍ਹਦੀ ਹੈ। ਨਹੀਂ, ਜਿਹੜਾ ਪਰਿਵਾਰ ਸੀ, ਮਾਂ ਨਾਲ ਗੱਲ ਹੋਈ ਤਾਂ ਬਰਸਟ ਪਿੰਡ ਸੀਗਾ ਔਰ ਬਾਈਕ ਦੇ ਉੱਪਰ ਇਹ ਲੜਕੀ ਆਈ ਸੀ, ਮੋਟਰਸਾਈਕਲ ਸਪਲੈਂਡਰ ਸੀਗਾ, ਉਹਦੇ ਉੱਪਰ ਆਈ ਸੀਗੀ ਉਹ ਲੜਕੀ ਤੇ ਉਹ ਬਾਈਕ ਉੱਥੇ ਹੀ ਖੜਾ, ਨਹਿਰ ਤੇ ਹੀ ਖੜਾ ਹੈਗਾ ਤੇ ਉਹ ਇੱਥੇ ਪਹੁੰਚੀ ਹੈ ਤੇ ਇਹ ਨਹੀਂ ਪਤਾ ਲੱਗਾ ਵੀ ਕਿਸ ਕਾਰਨ ਕਰਕੇ ਛਾਲ ਮਾਰੀ, ਕੀ ਗੱਲ ਹੈ। ਪਰ ਪਰਿਵਾਰ ਆਪਣੇ ਬੱਚਿਆਂ ਨੂੰ ਲਾਇਕ ਬਣਾਉਣਾ ਚਾਹੁੰਦਾ, ਹੋ ਸਕਦਾ ਕੁਝ ਪ੍ਰੋਬਲਮ ਘਰ ਦੀ ਹੋ ਸਕਦੀ ਹੈ। ਐਸਐਚਓ ਸਾਹਿਬ ਪਸਿਆਣਾ ਨੂੰ ਅਸੀਂ ਇਤਲਾਹ ਕਰੀ ਹੈ ਵੀ ਅਸੀਂ ਆਪਣੇ ਇਹਨੂੰ ਲੜਕੀ ਸੀਰੀਅਸ ਹੈ, ਹਸਪੀਟਲ ਲੈ ਕੇ ਜਾ ਰਹੇ ਹਾਂ। ਉਹ ਕਹਿੰਦੇ ਵੀ ਤੁਸੀਂ ਦਾਖਲ ਕਰਾਓ, ਜੇ ਕੋਈ ਗੱਲ ਹੋਏਗੀ ਅਸੀਂ ਅ, ਉਹਨਾਂ ਪਰ ਤਾਲੁਕਾਤ ਕਰ ਲਾਂਗੇ ਪਰਿਵਾਰ ਨਾਲ। ਜਿੱਥੇ ਇਹਨੇ ਜੰਪ ਕਰਿਆ ਉੱਥੇ ਗੇਟ ਨੇ ਔਰ ਉੱਥੇ ਗੋਤਾਖੋਰ ਬੜੀ ਮੁਸ਼ਕਿਲ ਨਾਲ ਵੜਦਾ ਔਰ ਅਗਰ ਥੋੜੀ ਜਿਹੀ ਅੱਗੇ ਆ ਜਾਂਦੀ ਤਾਂ ਸ਼ਾਇਦ ਇਸ ਕੁੜੀ ਦੀ ਅੱਜ ਮ੍ਰਿਤੂ ਹੋਣੀ ਸੀ।